ਇਸ ਤਰ੍ਹਾਂ ਜੀ ਇਹ ਵਰਕ ਜਰੀ ਨਾਲ ਕਰਦੇ ਆਪਾਂ। ਪਹਿਲਾਂ ਆਪਾਂ ਸਿਲਵਰ ਗੋਲਡ ਨਾਲ ਕੀਤਾ ਇਹ ਵਾਲਾ ਵੀ, ਤੇ ਹੁਣ ਇਹ ਸਿਲਵਰ ਦਾ ਧਾਗਾ ਜੀ ਜਰੀ ਵਾਲਾ, ਤੇ ਇਹ ਵਾਲਾ ਹੈਗਾ ਗੋਲਡ ਦਾ ਧਾਗਾ ਜਰੀ ਵਾਲਾ। ਹੁਣ ਆਪਾਂ ਉਹਦੇ ਨਾਲ ਕਰਦੇ ਹਾਂ ਜੀ। ਅਸੀਂ ਇਸ ਤਰ੍ਹਾਂ ਹੋ ਰਿਹਾ।
ਆਹ ਸੀ ਜੀ, ਇਹ ਇਸ ਤਰ੍ਹਾਂ ਹੁਣ ਇਹ ਸਾਰੀ ਲੜੀ ਪੂਰੀ ਹੋ ਗਈ ਤਾਂ ਆਪਾਂ ਇੱਥੋਂ ਇਹਨੂੰ ਐ ਸੂਈ ਨੂੰ ਥੱਲੇ ਕਰਕੇ ਤੇ ਇਸ ਤਰ੍ਹਾਂ ਇੱਥੇ ਨੂੰ ਕੱਢ ਲਾਂਗੇ ਜੀ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਥੋੜ੍ਹੇ ਤੋਂ ਬਾਅਦ 'ਚ। ਇਹ ਜੀ ਬਹੁਤ ਸੌਖਾ ਤੇ ਛੋਟਾ ਜਿਹਾ ਡਿਜ਼ਾਇਨ ਹੈ। ਆਪਾਂ ਇਹਨੂੰ ਜਿਵੇਂ ਬਾਂਹ 'ਤੇ, ਪੌਂਚੇ 'ਤੇ ਤੇ ਸਿੰਗਲ ਸਿੰਗਲ ਲਾਈਨ ਘੇਰੇ 'ਤੇ ਵੀ ਲਾ ਸਕਦੇ ਹਾਂ। ਜਿਵੇਂ ਗਰਮੀ ਵਿੱਚ ਹੈਵੀ ਵਰਕ ਵਾਲੇ ਸੂਟ ਨਹੀਂ ਪੈਂਦੇ, ਹੈ ਨਾ ਜੀ। ਇਹ ਸ਼ੋਰਟ ਅਤੇ ਨਾਲੇ ਹਲਕਾ ਤੇ ਸੋਬਰ ਕੰਮ ਹੈ ਜੀ। ਇਸ ਤਰ੍ਹਾਂ ਦੇ ਆਪਾਂ ਸੂਟ ਤਿਆਰ ਕਰਵਾ ਸਕਦੇ ਹਾਂ। ਅਸੀਂ ਜੀ ਇਸ ਤਰ੍ਹਾਂ ਇੱਧਰੋਂ ਦੋ ਲੱਗ ਗਈਆਂ ਜੀ ਸਿਲਵਰ ਕਲਰ ਦੀਆਂ ਲਾਈਨਾਂ, ਇੱਧਰੋਂ ਦੋ ਗੋਲਡ ਦੀਆਂ, ਤੇ ਇੱਕ ਗੋਲਡ, ਇੱਕ ਸਿਲਵਰ, ਇੱਕ ਗੋਲਡ, ਇੱਕ। ਤੇ ਜਿਹੜੀਆਂ ਇਹ ਚੀਜ਼ਾਂ ਰਹਿ ਗਈਆਂ, ਇਹਨਾਂ ਦੇ ਉੱਪਰ ਆਪਾਂ ਸਟੋਨ ਲਾ ਦਿਆਂਗੇ ਤੇ ਇਹ ਚੀਜ਼ ਬਹੁਤ ਸੋਹਣੀ ਬਣ ਜੂਗੀ ਇਸ ਤਰ੍ਹਾਂ ਜੀ ਇਹ। ਹੁਣ ਆਪਾਂ ਜੀ ਆਹ ਪੈਚ ਲਾਵਾਂਗੇ। ਇਸ ਤਰ੍ਹਾਂ ਜੀ ਆਪਾਂ ਫੈਵੀਕੋਲ ਲਾ ਕੇ ਪਲੱਕਰ ਦੀ ਮਦਦ ਨਾਲ ਲਾਵਾਂਗੇ ਜੀ ਆਪਾਂ ਇਹਨੂੰ। ਇਸ ਤਰ੍ਹਾਂ ਜੀ। ਇਸ ਤਰ੍ਹਾਂ ਜੀ। ਦੇਖੋ ਜੀ, ਇਹ ਆਪਾਂ ਕੀਤਾ ਹੱਥ ਨਾਲ ਤਿਆਰ ਡਿਜ਼ਾਈਨ। ਇਹ ਇੱਕ ਘੇਰੇ ਦਾ ਡਿਜ਼ਾਈਨ ਆ। ਇਹਨੂੰ ਕਿੰਨਾ ਵੱਡਾ ਛੋਟਾ ਵੀ ਆਪਾਂ ਕਰ ਸਕਦੇ ਹਾਂ ਅਸੀਂ ਜੀ, ਇਸ ਤਰ੍ਹਾਂ। ਇਹ ਇੱਕ ਘੇਰੇ ਦਾ ਡਿਜ਼ਾਈਨ ਹੈ ਜੀ, ਤੇ ਤੁਸੀਂ ਚਾਹੋ ਤਾਂ ਬਾਂਹ 'ਤੇ ਤੇ ਪੌਂਚਿਆਂ 'ਤੇ ਵੀ ਕਰ ਸਕਦੇ ਹੋ। ਤੇ ਆਪਾਂ ਇਹ ਸੂਟ ਤਿਆਰ ਕੀਤਾ ਜੀ ਜਾਮ ਦਾ। ਜੇ ਕਿਸੇ ਮੇਰੇ ਭੈਣ ਭਰਾ ਨੇ ਸੂਟ ਤਿਆਰ ਕਰਾਉਣਾ ਹੋਵੇ ਤਾਂ ਆਪਣੇ ਨਾਲ ਫੋਨ 'ਤੇ ਗੱਲ ਕਰਕੇ ਜਿਹੜੇ ਕੱਪੜੇ 'ਤੇ ਕਹੋਗੇ ਆਪਾਂ ਤਿਆਰ ਕਰਕੇ ਦੇ ਦਿਆਂਗੇ ਜੀ। ਇਹ ਆਪਾਂ ਆਪ ਹੀ ਕੰਮ ਕਰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ, ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਓ ਜੀ। Thank you ਜੀ, ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਜੀ। ਠੀਕ ਹੈ ਜੀ, ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਤੇ ਅੱਗੇ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ ਆਪਾਂ ਨੂੰ।